ਗੁਰਮੁਖ ਪਿਆਰਿਓ, ਕਈ ਵਾਰੀ ਅਸੀਂ ਅਕਸਰ ਇਹ ਜ਼ਿਕਰ ਕਰਦੇ ਹਾਂ ਵੀ ਅਸੀਂ ਅਰਦਾਸ ਕੀਤੀ ਸੀ ਸਤਿਗੁਰ ਅੱਗੇ, ਸਾਡੀ ਅਰਦਾਸ ਮੰਨੀ ਨਹੀਂ ਗਈ। ਫਿਰ ਆਪਾਂ ਰੱਬ ਨਾਲ ਰੋਸ ਵੀ ਕਰਦੇ ਹਾਂ ਵੀ ਰੱਬ ਸਾਨੂੰ ਦਾਤਾਂ ਨਹੀਂ ਦਿੰਦਾ, ਦੂਜਿਆਂ ਨੂੰ ਦਾਤਾਂ ਦੇਈ ਜਾਂਦਾ। ਇੱਦਾਂ ਦੀ ਗੱਲ ਨਹੀਂ ਹੁੰਦੀ। ਆਪਾਂ ਨੂੰ ਸਮਝਣਾ ਪਊਗਾ, ਸਾਹਿਬ ਕੇ ਦਰਬਾਰ ਮੇ ਕਮੀ ਕਿਸੀ ਕੀ ਨਾਹੀ। ਗੁਰੂ ਕੋਲ ਤਾਂ ਕਿਸੇ ਵੀ ਚੀਜ਼ ਦੀ ਕਮੀ ਨਹੀਂ, ਉਹ ਤਾਂ ਦਾਤਾਂ ਦੇਣ ਵਾਲਾ, ਸਾਨੂੰ ਹੀ ਮੰਗਣਾ ਨਹੀਂ ਆਉਂਦਾ। ਤਾਂ ਉਹ ਕਿਹੜੀਆਂ ਜੁਗਤੀਆਂ ਹਨ? 7 ਜੁਗਤੀਆਂ, 7 ਗੱਲਾਂ ਜਿਨ੍ਹਾਂ ਦਾ ਅਸੀਂ ਧਿਆਨ ਰੱਖਣਾ ਜਦੋਂ ਅਰਦਾਸ ਕਰਨੀ ਆ। ਤਾਂ ਆਓ ਬਾਬਾ ਨੰਦ ਸਿੰਘ ਜੀ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਵੀ ਆਪਾਂ ਸਮਝਣ ਦਾ ਯਤਨ ਕਰੀਏ। ਸਭ ਤੋਂ ਪਹਿਲੀ ਚੀਜ਼ ਤਾਂ ਇਹ ਆ ਗੁਰਮੁਖੋ ਕਿ ਅਰਦਾਸ ਇੱਕ ਦੇ ਅੱਗੇ ਹੋਵੇ, ਇਸ਼ਟ ਸਾਡਾ ਇੱਕ ਹੋਣਾ ਚਾਹੀਦਾ, ਅਕਾਲ ਪੁਰਖ, ਜਿਹਦੇ ਅੱਗੇ ਆਪਾਂ ਅਰਦਾਸ ਕਰਨੀ ਆ। ਜੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦੇ ਆ ਤਾਂ ਉਸ ਵਕਤ ਸਾਡੇ ਅੰਦਰ ਜਿਹੜੀ ਭਾਵਨਾ ਇਹ ਹੋਣੀ ਚਾਹੀਦੀ ਆ ਵੀ ਗੁਰੂ ਸਮਰੱਥ ਆ, ਜੋ ਮੈਂ ਮੰਗੂੰਗਾ ਗੁਰੂ ਮੈਨੂੰ ਦੇ ਦੇਵੇਗਾ। ਭਰੋਸਾ ਹੋਣਾ ਚਾਹੀਦਾ ਸਾਡੇ ਅੰਦਰ। ਮੇਰੇ ਕਹਿਣ ਦਾ ਭਾਵ ਆ, ਕਈ ਵਾਰੀ ਅਸੀਂ ਵੇਖਦੇ ਹਾਂ ਬਹੁਤ ਲੋਕ ਅਰਦਾਸਾਂ ਕਰਦੇ ਆ ਮਹਾਰਾਜ ਅੱਗੇ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸਾਂ ਕਰੀ ਜਾਂਦੇ ਆ, ਨਾਲ ਦੇਵੀ ਦੇਵਤਿਆਂ ਨੂੰ ਵੀ ਮੰਨੀ ਜਾਂਦੇ ਆ, ਉਹਨਾਂ ਦਾ ਭਰੋਸਾ ਹੈ ਨਹੀਂ। ਜਦੋਂ ਆਪਾਂ ਇੱਕੋ ਦਾਤਾ ਸੇਵੀਐ ਹਰ ਇੱਕ ਧਿਆਈਐ, ਤੇ ਜੇ ਇੱਕੋ ਦਾਤੇ ਤੋਂ ਹੀ ਮੰਗਾਂਗੇ ਤੇ ਮਨ ਚਿੰਦੇ ਫਲ ਵੀ ਮਿਲ ਜਾਣਗੇ, ਪਰ ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕਰਨਾ ਤੇ ਹੋਰਾਂ ਨੂੰ ਵੀ ਮੰਨੀ ਜਾਣਾ, ਨਾਲ ਦੀ ਨਾਲ ਗੁਰੂ ਸਾਹਿਬ ਅੱਗੇ ਵੀ ਅਰਦਾਸ ਕਰਨੀ ਆ ਤੇ ਹਾਜ਼ਰੀ ਦੂਜੇ ਪਾਸੇ ਵੀ ਲਵਾਈ ਜਾਣੀ ਆ। ਦੇਖੋ, ਸਤਿਕਾਰਯੋਗ ਸਾਰੇ ਹੀ ਆ, ਪਰ ਜਦੋਂ ਗੱਲ ਸਿਦਕ ਦੀ ਆਉਣੀ ਆ, ਗੁਰੂ ਦੇ ਸਿੱਖ ਦੀ ਆਉਣੀ ਆ, ਉਦੋਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਸਿੱਖ ਕਿਸੇ ਅੱਗੇ ਸੀਸ ਨਹੀਂ ਝੁਕਾਉਂਦਾ। ਸਤਿਕਾਰ ਸਾਰਿਆਂ ਦਾ ਕਰੋ, ਮੈਂ ਕਹਿ ਰਿਹਾ। ਇੱਥੇ ਹੀ ਕਮੀ ਹੋ ਜਾਂਦੀ ਆ, ਇੱਥੇ ਹੀ ਭੁੱਲ ਹੋ ਜਾਂਦੀ ਆ। ਅਸੀਂ ਕਹਿੰਦੇ ਸਾਰੇ ਬਾਬੇ ਧਿਆ ਲਈਏ, ਨਹੀਂ ਜੀ। ਦੇਖਿਆ ਕਈ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਲਿਆਂਦਾ ਤੇ ਨਾਲ ਉੱਥੇ ਉਹ ਦੇਵੀ ਦੇਵਤੇ ਜਿਹੜੇ ਆ ਜਾਂ ਹੋਰ ਕਈ ਹਨ, ਉਹਨਾਂ ਦੇ ਚਿਰਾਗ ਵੀ ਲਾ ਰਹੇ। ਤਾਂ ਇਸ ਕਰਕੇ ਮੈਂ ਇਹ ਕਹਿਣਾ ਚਾਹ ਰਿਹਾ ਭਾਈ ਇੱਕ ਦੇ ਹੋ ਕੇ ਦਾਤ ਮਿਲਦੀ ਹੁੰਦੀ ਆ। ਤੁਸੀਂ ਉਹ ਸੁਣੀ ਨਹੀਂ ਗੱਲ ਵੀ ਜੇ ਦੋ ਕਿਸ਼ਤੀਆਂ ਵਿੱਚ ਕੋਈ ਸਵਾਰ ਹੋ ਜੇ ਉਹਨੇ ਡੁੱਬਣਾ ਹੀ ਡੁੱਬਣਾ। ਤਾਂ ਗੁਰੂ ਸਾਹਿਬ ਜੀ ਇਹ ਕਹਿ ਰਹੇ ਆ, ਭਾਈ ਜੇ ਤੂੰ ਸ਼ਰਧਾ ਰੱਖ ਕੇ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਗੁਰੂ ਗ੍ਰੰਥ ਸਾਹਿਬ ਜੀ ਤੋਂ ਮੰਗੇਗਾ ਨਾ ਕੁਝ, ਹਾਜ਼ਰ ਨਾਜ਼ਰ ਮੰਨ ਕੇ, ਪ੍ਰਤੱਖ ਗੁਰੂ ਮੰਨ ਕੇ, ਤੇਰੀ ਝੋਲੀ ਵਿੱਚ ਦਾਤ ਪੈਣੀ ਪੈਣੀ ਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਸਤਿਕਾਰ ਵਿੱਚ ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹਦੀ ਝੋਲੀ ਜਿਹੜੇ ਸਿੱਖ ਦੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਹੀਂ ਭਰੀ, ਉਹ ਜਿੱਥੇ ਮਰਜ਼ੀ ਚਲਿਆ ਜਾਵੇ ਫਿਰ ਭਰਨੀ ਵੀ ਨਹੀਂ। ਦੂਜੀ ਗੱਲ, ਜਦੋਂ ਆਪਾਂ ਪਿਆਰੇ ਗੁਰੂ ਨਾਨਕ ਸਾਹਿਬ ਜੀ ਅੱਗੇ ਅਰਦਾਸ ਕਰਨੀ ਆ ਤੇ ਉਦੋਂ ਆਪਾਂ ਇਹ ਨਹੀਂ ਕਹਿਣਾ ਇਹ ਕਾਗਜ਼ ਆ, ਇਹ ਨਹੀਂ ਮਨ ਵਿੱਚ ਸੋਚਣਾ। ਕਈ ਕਹਿ ਦਿੰਦੇ ਆ ਨਾ ਵੀ ਇਹ ਕਿਤਾਬ ਆ, ਕਿਤਾਬ ਤੁਹਾਨੂੰ ਕੀ ਦੇ ਦੇਵੇਗੀ, ਨਾਸਤਕ ਲੋਕ ਕਹਿ ਦਿੰਦੇ ਆ। ਜੇ ਅੰਦਰ ਵਿਸ਼ਵਾਸ ਨਾ ਹੋਵੇ, ਤਰੇੜ ਆ ਜਾਵੇ, ਗੱਲ ਫਿਰ ਸਾਰੀ ਬਣੀ ਬਣਾਈ ਉੱਥੇ ਦੀ ਉੱਥੇ ਰਹਿ ਜਾਂਦੀ ਹੈ। ਵਿਸ਼ਵਾਸ ਵਿੱਚ ਤਰੇੜ ਨਹੀਂ ਆਉਣ ਦੇਣੀ। ਤਰੇੜ ਆਉਂਦੀ ਕਦੋਂ ਆ? ਜਦੋਂ ਆਪਾਂ ਮਨਮੁਖਾਂ ਦੀ ਸੰਗਤ ਕਰਦੇ ਹਾਂ। ਇਸ ਕਰਕੇ ਭਾਈ, ਜਿਸ ਪਿਆਰੇ ਸਿਉ ਨੇਹੁ ਤਿਸੇ ਆਗੈ ਮਰ ਚੱਲੀਐ। ਜਿਹੜੇ ਪਿਆਰੇ ਨਾਲ ਪਿਆਰ ਆ ਨਾ, ਉੱਤੇ ਭਰੋਸਾ ਵੀ ਕਰੀਦਾ ਹੁੰਦਾ। ਤੇ ਅਗਲੀ ਗੱਲ ਜਿਹੜੀ ਆ, ਅਰਦਾਸ ਕਰਨ ਤੋਂ ਪਹਿਲਾਂ ਕੁਝ ਵਿਸ਼ੇਸ਼ ਨੇਮ ਵੀ ਜ਼ਰੂਰੀ ਹੁੰਦੇ ਆ। ਜਿਵੇਂ ਆਪਾਂ ਘਰੇ ਬੈਠੇ ਵੀ ਤੁਸੀਂ ਅਰਦਾਸ ਕਰ ਦੋਗੇ, ਸ਼ਰਧਾ ਤੇ ਮੰਨੀ ਜਾਵੇਗੀ। ਜਿਵੇਂ ਮੱਖਣ ਸ਼ਾਹ ਲੁਬਾਣੇ ਦਾ ਡੁੱਬਦਾ ਜਹਾਜ਼, ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਕੀਤੀ ਅਰਦਾਸ ਤੇ ਪੂਰੀ ਹੋ ਗਈ ਨਾ। ਗੱਲ ਇਹ ਆ ਵੀ ਤੁਹਾਡੇ ਅੰਦਰ ਭਾਵਨਾ ਕਿਹੋ ਜਿਹੀ ਆ। ਨੇਮ ਆ, ਨੇਮ ਦੇ ਵਿੱਚੋਂ ਇਹ ਨੇਮ ਆ ਵੀ ਕਦੇ ਖਾਲੀ ਹੱਥ ਨਹੀਂ ਹੋਣੀ ਚਾਹੀਦੀ ਅਰਦਾਸ। ਜਿਵੇਂ ਉਹਨੇ ਸੁੱਖਣਾ ਸੁੱਖੀ, ਇੰਨੀਆਂ ਮੋਹਰਾਂ, 500 ਮੋਹਰਾਂ ਮੈਂ ਭੇਟ ਕਰਾਂਗਾ, ਮੇਰਾ ਡੁੱਬਦਾ ਜਹਾਜ਼ ਤੇ ਕਿਨਾਰੇ ਤੇ ਲਾ ਦਿਓ ਮਹਾਰਾਜ। ਕਦੇ ਵੀ ਖਾਲੀ ਹੱਥ ਅਰਦਾਸ ਨਹੀਂ ਕਰਨੀ। ਹੁਣ ਇੱਥੋਂ ਤੁਸੀਂ ਇਹ ਅੰਦਾਜ਼ਾ ਨਾ ਲਾ ਲਿਓ ਵੀ ਗੁਰੂ ਸਾਹਿਬ ਕੋਈ ਪਦਾਰਥਾਂ ਦੇ ਭੁੱਖੇ ਆ। ਮਹਾਰਾਜ ਕੋਈ ਪਦਾਰਥਾਂ ਦੇ ਭੁੱਖੇ ਨਹੀਂ, ਉਹ ਤਾਂ ਦਾਤਾਂ ਦੇਣ ਵਾਲੇ ਆ। ਸਿਰਫ ਇੱਕ ਮਰਿਆਦਾ ਵਾ, ਇਹ ਇੱਕ ਪਿਆਰ ਆ, ਕੁਝ ਨਾ ਕੁਝ ਹੱਥ ਵਿੱਚ ਹੋਵੇ। ਕਿਉਂਕਿ ਜਿਹੜੇ ਸਾਡੇ ਗ੍ਰੰਥ ਆ ਨਾ, ਉਹਨਾਂ ਵਿੱਚ ਲਿਖਿਆ ਹੈ, ਜਿਹੜੀ ਰਹਿਤ ਮਰਿਆਦਾ ਵਾਲੇ ਆ, ਵੀ ਕੜਾਹ ਪ੍ਰਸ਼ਾਦ ਹੋ ਜਾਵੇ ਨਾ ਕਿਤੇ ਤਾਂ ਬਾਹਲਾ ਹੀ ਵਧੀਆ। ਇਹ ਪੁਰਾਤਨ ਜਿਹੜੇ ਸਾਡੇ ਸਰੋਤ ਆ ਉਹਨਾਂ ਵਿੱਚ ਲਿਖਿਆ ਹੋਇਆ, ਨਹੀਂ ਤਾਂ ਬਹੁਤੀ ਮਜਬੂਰੀ ਹੋਵੇ ਨਾ ਤੇ ਕੁਝ ਨਾ ਕੁਝ ਤਾਂ ਹੱਥ ਵਿੱਚ ਹੋਵੇ ਹੀ ਹੋਵੇ। ਬਾਬਾ ਨੰਦ ਸਿੰਘ ਜੀ ਤਾਂ ਕਹਿੰਦੇ ਸੀ, ਸਿੱਖ ਨੇ ਜਦੋਂ ਗੁਰੂ ਕੋਲ ਆਉਣਾ, ਭਾਵੇਂ ਦਾਤਣ ਹੀ ਲੈ ਕੇ ਆਵੇ ਤੇ ਪਰ ਖਾਲੀ ਹੱਥ ਨਾ ਆਵੇ। ਗੁਰਮੁਖੋ, ਇਸ ਕਰਕੇ ਇਹ ਜੁਗਤੀ ਆ ਵੀ ਜਦੋਂ ਤੁਸੀਂ ਜਾਣਾ ਨਾ, ਖਾਲੀ ਹੱਥ ਨਹੀਂ ਜਾਣਾ। ਪ੍ਰੇਮ ਦੀ ਜਿਹੜੀ ਭਾਵਨਾ ਤਾਂ ਲੈ ਕੇ ਜਾਣੀ ਆ, ਕੋਈ ਇਹੋ ਜਿਹੀ ਭੇਟਾ ਵੀ ਲਿਜਾ ਸਕਦੇ ਹੋ ਜਿਹਨੂੰ ਪ੍ਰੇਮ ਦੀ ਭੇਟਾ ਆਪਾਂ ਕਹਿ ਸਕਦੇ ਹਾਂ। ਤਾਂ ਅਗਲੀ ਗੱਲ ਜਿਹੜੀ ਆ, ਜਦੋਂ ਆਪਾਂ ਅਰਦਾਸ ਕਰਨੀ ਆ, ਉਦੋਂ ਜਿਹੜੇ ਲਫ਼ਜ਼ ਵਰਤਣੇ ਆ, ਅਲਫਾਜ਼ ਜਿਹੜੇ ਸ਼ਬਦ ਵਰਤਣੇ ਆ, ਉਹ ਕਿੱਦਾਂ ਦੇ ਹੋਣੇ ਚਾਹੀਦੇ ਆ। ਜ਼ਿੰਦਗੀ ਵਿੱਚ ਕਿਸੇ ਦੀ ਅਰਦਾਸ ਕਰਨੀ ਪੈ ਜਾਵੇ, ਆਪਣੇ ਵੱਲੋਂ ਨਹੀਂ ਕਰਨੀ ਜੀ, ਤੇ ਨਾ ਹੀ ਮਨ ਵਿੱਚ ਇਹ ਗੱਲ ਲੈ ਕੇ ਆਉਣੀ ਵੀ ਮੇਰੇ ਕਰਕੇ ਠੀਕ ਹੋ ਗਿਆ ਜੇ ਮੈਂ ਅਰਦਾਸ ਕੀਤੀ ਸੀ। ਨਾ ਜੀ ਨਾ, ਸਤਿਗੁਰ ਨੇ ਕਿਰਪਾ ਕੀਤੀ ਹੈ। ਕਈ ਵਾਰੀ ਨਾ ਆਪਾਂ ਬਹੁਤ ਅਰਦਾਸਾਂ ਕਰਦੇ ਹਾਂ, ਪਰ ਸਾਨੂੰ ਵਿਧੀ ਨਹੀਂ ਪਤਾ ਹੁੰਦੀ, ਜੁਗਤੀ ਨਹੀਂ ਪਤਾ ਹੁੰਦੀ ਕਿ ਅਸੀਂ ਨਾ ਮੰਗ ਦੇ ਵਿੱਚ ਸਾਡੀ ਵਿੱਚ ਲੋਭ ਆ ਜਾਂਦਾ, ਲਾਲਚ ਆ ਜਾਂਦਾ। ਮਹਾਂਪੁਰਖਾਂ ਦਾ ਬਚਨ ਆ, ਕਿਹਾ ਕਰਦੇ ਸੀ, ਸੰਸਾਰੀ ਬੰਦੇ ਦੀ ਅਰਦਾਸ ਕਈ ਵਾਰ ਨਾ ਪੂਰੀ ਹੋਵੇ ਤੇ ਕਈ ਵਾਰ ਉਹ ਗੁਰੂ ਸਾਹਿਬ ਦੇ ਚਰਨਾਂ ਨਾਲੋਂ ਟੁੱਟ ਜਾਂਦਾ।
ਇੱਥੋਂ ਤੱਕ ਵੀ ਕਈ ਕਹਿ ਦਿੰਦੇ ਆ, ਮੈਂ ਨਹੀਂ ਹੁਣ ਗੁਰਦੁਆਰੇ ਜਾਣਾ। ਚੰਗਾ ਭਲਾ ਜੁੜਿਆ ਬੰਦਾ ਟੁੱਟ ਜਾਂਦਾ, ਪਰ ਕਿਸੇ ਸੰਤ ਦੀ ਅਰਦਾਸ ਪੂਰੀ ਨਾ ਹੋਵੇ ਤੇ ਉਹ ਟੁੱਟਦਾ ਨਹੀਂ, ਬਲਕਿ ਸੋਚਦਾ ਮੇਰੇ ਮੰਗਣ ਵਿੱਚ ਕਿਤੇ ਕੋਈ ਭੁੱਲ ਤਾਂ ਨਹੀਂ ਹੋ ਗਈ, ਹੋ ਸਕਦਾ ਮੈਂ ਹੀ ਗਲਤ ਹੋਵਾਂ, ਮੇਰੀ ਗਲਤੀ ਹੋਵੇ। ਇਸ ਕਰਕੇ ਅਰਦਾਸ ਕਰਨ ਵੇਲੇ ਮੰਗ ਜਿਹੜੀ ਆ ਨਾ, ਉਹਦੇ ਵਿੱਚ ਲਾਲਚ ਨਹੀਂ ਹੋਣਾ ਚਾਹੀਦਾ, ਸਿੱਖੀ ਆ ਇਹ। ਅਤੇ ਅਰਦਾਸ ਵਿੱਚ ਜੇ ਮੰਗ ਵੀ ਹੋਵੇ, ਜਾਇਜ਼ ਹੋਵੇ। ਜੇ ਹੁਣ ਆਪਾਂ ਕਿਸੇ ਦਾ ਕਹਾਂਗੇ ਬਣਿਆ ਬਣਾਇਆ ਘਰ ਢਹਿ ਜੇ, ਕਿਸੇ ਦੀ ਇੱਜ਼ਤ ਰੁਲ ਜੇ, ਇਹ ਲੋਕ ਮੰਗਦੇ ਆ ਕਈ ਵੀ ਉਹ ਸਾਡਾ ਦੁਸ਼ਮਣ ਮਰਦਾ ਕਿਉਂ ਨਹੀਂ, ਇਸ ਤਰ੍ਹਾਂ ਵੀ ਮੰਗ ਲੈਂਦੇ ਆ। ਪਰ ਸਾਡੀ ਮੰਗ ਦੇ ਵਿੱਚ ਕਿਸੇ ਨੂੰ ਠੇਸ ਨਹੀਂ ਆਪਾਂ ਪਹੁੰਚਾਉਣੀ ਜੀ। ਅਰਦਾਸ ਵਿੱਚ ਨਾ ਚੰਗੇ ਸ਼ੁਭ ਬੋਲ ਹੋਣੇ ਚਾਹੀਦੇ ਆ, ਨਿਮਰਤਾ ਹੋਣੀ ਚਾਹੀਦੀ ਆ। ਇਸ ਕਰਕੇ ਇਹ ਬਹੁਤ ਵੱਡੀ ਜੁਗਤੀ ਆ। ਹੁਣ ਮੰਨ ਲਓ, ਦੇਖੋ ਜੀ, ਤੁਹਾਨੂੰ ਵਾਹਿਗੁਰੂ ਨੇ ਮੰਨ ਲਓ 2.5 ਲੱਖ ਦੀ ਕਾਰ ਦਿੱਤੀ ਆ, ਤੁਸੀਂ ਕਿਸੇ ਰਿਸ਼ਤੇਦਾਰ ਦੀ 8 ਲੱਖ ਵਾਲੀ ਕਾਰ ਵਿੱਚ ਬਹਿ ਗਏ ਅਤੇ ਤੁਹਾਡੇ ਮਨ 'ਚ ਆ ਗਿਆ ਵੀ ਮੈਂ 2 ਜਪਜੀ ਸਾਹਿਬ ਦੇ ਪਾਠ ਵਧਾਵਾਂਗਾ, ਮੈਨੂੰ 8 ਲੱਖ ਵਾਲੀ ਕਾਰ ਮਿਲੇ। ਇਹ ਕੀ ਆ? ਇਹ ਲਾਲਚ ਆ। ਇਹ ਮੰਗ ਹੁਣ ਜਾਇਜ਼ ਨਹੀਂ। ਇੱਥੇ ਅਰਦਾਸ ਦੇ ਵਿੱਚ ਲੋਭ ਨਹੀਂ ਹੋਣਾ ਚਾਹੀਦਾ। ਹੁਣ ਤੁਹਾਡੇ ਵਿੱਚੋਂ ਕੋਈ ਕਿਰਾਏ ਦੇ ਮਕਾਨ 'ਤੇ ਰਹਿੰਦਾ, ਉਹ 5 ਪਾਠ ਜਪਜੀ ਸਾਹਿਬ ਦੇ ਇਸ ਵਾਸਤੇ ਵੱਧ ਕਰਦਾ, ਸਤਿਗੁਰੂ ਆਪਣੀ ਕੁੱਲੀ ਕਦੋਂ ਦਓਗੇ? ਮੈਂ 4 ਵਜੇ ਉੱਠਿਆ ਸੀ, ਬੱਤੀ ਜਗਾਈ ਅਤੇ ਮਕਾਨ ਜਿਹੜਾ ਮਾਲਕ ਸੀ ਉਹ ਬੋਲਿਆ ਵੀ ਜੇ ਸਾਡੇ ਘਰੇ ਰਹਿਣਾ ਤਾਂ ਸਵੇਰੇ ਸਵੇਰੇ ਬੱਤੀਆਂ ਨਾ ਜਗਾਇਆ ਕਰੋ। ਤਾਂ ਸਤਿਗੁਰੂ ਮਹਾਰਾਜ ਤੇ ਆਪਾਂ ਕਹਾਂਗੇ ਆਪਣੀ ਕੁੱਲੀ ਮੈਨੂੰ, ਮੇਰਾ ਮਕਾਨ ਕਦੋਂ ਦਿਓਗੇ? ਜਿਹਦੀ ਬੱਤੀ ਮੇਰੀ ਮਰਜ਼ੀ ਨਾਲ ਜਗੇ, ਮੇਰੀ ਮਰਜ਼ੀ ਨਾਲ ਬੁਝੇ, ਇਹ ਲੋਭ ਨਹੀਂ ਹੈਗਾ, ਇਹ ਮੰਗ ਜਾਇਜ਼ ਮੰਗ ਆ। ਇੱਥੇ ਮੈਂ ਤੁਹਾਨੂੰ ਉਦਾਹਰਨਾਂ ਦੇ ਰਿਹਾ ਵੀ ਲਾਲਚ ਕਿੱਥੇ ਆ, ਜਾਇਜ਼ ਮੰਗ ਕਿੱਥੇ ਆ, ਨਜਾਇਜ਼ ਕਿੱਥੇ ਆ। ਅਤੇ ਕੋਈ ਕਿਰਾਏ 'ਤੇ ਰਹਿੰਦਾ, ਜੇ ਆਪਣੇ ਮਕਾਨ ਲਈ 5 ਪਾਠ ਜਪਜੀ ਸਾਹਿਬ ਦੇ ਵੱਧ ਕਰ ਰਿਹਾ, ਸੁਖਮਨੀ ਸਾਹਿਬ ਦੇ ਪਾਠ ਕਰ ਰਿਹਾ, ਹਫ਼ਤੇ ਬਾਅਦ ਦੇਗ ਕਰਵਾ ਕੇ ਅਰਦਾਸ ਕਰਵਾ ਰਿਹਾ ਜਾਂ ਕਰ ਰਿਹਾ ਵੀ ਮਹਾਰਾਜ ਮੇਰਾ ਘਰ ਬਣ ਜੇ, ਤਾਂ ਇਹ ਤਾਂ ਇੱਕ ਲੋੜਾਂ 'ਚ ਆ ਜਾਂਦੀ ਹੈ ਨਾ ਚੀਜ਼, ਰੋਟੀ, ਕੱਪੜਾ, ਮਕਾਨ, ਇਹ ਮੰਗ ਜਾਇਜ਼ ਆ। ਤਾਂ ਗੁਰਮੁਖੋ, ਇਸ ਕਰਕੇ ਹੁਣ ਜੇ ਆਪਾਂ ਕਿਸੇ ਦੀ ਬਹੁਤ ਵੱਡੀ ਕੋਠੀ ਵੇਖ ਕੇ 250 ਗਜ ਦੀ ਕੋਠੀ ਵੇਖ ਲਈ, ਹੁਣ ਉਹ 5 ਪਾਠ ਜਪਜੀ ਸਾਹਿਬ ਦੇ ਵਧਾ ਕੇ ਰੋਜ਼ ਕਹਿ ਰਿਹਾ ਵੀ ਮੇਰੀ 250 ਗਜ ਦੀ ਕਦੋਂ ਬਣੇਗੀ, ਵੀ ਮੈਂ ਤਾਂ 100 ਗਜ ਦੇ ਵਿੱਚ ਹੀ ਰਹਿ ਰਿਹਾ, ਛੋਟਾ ਜਿਹਾ ਮੇਰਾ ਮਕਾਨ, ਅਤੇ ਲੋਭ ਆ ਗਿਆ। ਇਹ ਮੰਗ ਸਹੀ ਨਹੀਂ। ਲੋਕਾਂ ਨੂੰ ਇਸ ਕਰਕੇ ਨਾ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਵੀ ਜਾਇਜ਼ ਨਜਾਇਜ਼ ਕੀ ਮੰਗ ਆ। ਗੁਜ਼ਾਰਾ ਹੋ ਰਿਹਾ ਚੰਗਾ ਭਲਾ, ਦੂਜੇ ਨੂੰ ਵੇਖ ਕੇ ਕਹਿ ਦੇਣਾ, ਮਨ 'ਚ ਲਾਲਚ ਆ ਜਾਣਾ। ਇਸ ਕਰਕੇ ਭਾਈ ਇਹ ਇੱਕ ਜੁਗਤੀ ਆ, ਅਰਦਾਸ ਕਰਨ ਵੇਲੇ ਸਿੱਖ ਦੀ ਮੰਗ ਵਿੱਚ ਲੋਭ ਨਾ ਹੋਵੇ, ਇਹ ਦੁਖਦਾਈ ਆ।
ਇਹ ਫਿਰ ਨਾ ਦੁੱਖ ਮਿਲਦਾ ਗੁਰਮੁਖ ਪਿਆਰਿਓ। ਤਾਂ ਇਹ ਚੀਜ਼ਾਂ ਦਾ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਲੋੜ ਆ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਲੋਕ ਆ ਉਹਨਾਂ ਦੀਆਂ ਅਰਦਾਸਾਂ ਵਿੱਚ ਮਾਫ ਕਰਨਾ, ਲੋਭ ਦਾ ਮੇਲਾ ਨਿਰੰਤਰ ਜਾਰੀ ਹੈ। ਲੋਕ ਅਰਦਾਸ ਤਾਂ ਕਰਦੇ ਆ, ਉਹਦੇ ਵਿੱਚ ਸਰਬੱਤ ਦਾ ਭਲਾ ਵੀ ਨਹੀਂ ਮੰਗਦੇ, ਦੂਜਿਆਂ ਦਾ ਨੁਕਸਾਨ ਮੰਗੀ ਜਾਂਦੇ ਆ। ਤੇ ਧਰਤੀ ਵਿੱਚ ਜੋ ਆਪਾਂ ਬੀਜਦੇ ਹਾਂ ਅਨੰਤ ਗੁਣਾ ਹੋ ਕੇ ਵਾਪਸ ਆਉਂਦਾ ਹੈ। ਬਿਲਕੁਲ ਇਸੇ ਤਰ੍ਹਾਂ ਜੀ ਗੁਰਮੁਖੋ, ਸਤਿਗੁਰੂ ਦੀ ਐਸੀ ਇਹ ਕਲਾ ਵਰਤਦੀ ਆ, ਜੇ ਕਿਸੇ ਲਈ ਬੁਰਾ ਮੰਗਾਂਗੇ ਉਹ ਸਾਨੂੰ ਹੀ ਆ ਕੇ ਮਿਲੇਗਾ। ਮਹਾਰਾਜ ਦੀ ਬਾਣੀ ਕਹਿੰਦੀ ਆ ਨਾ ਵੀ ਜੇ ਤੂੰ ਸੁਖੀ ਹੋਣਾ ਚਾਹੁੰਦਾ ਬੰਦਿਆ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਤਾਂ ਕਦੇ ਵੀ ਭਾਈ ਕਦੇ ਕਿਸੇ ਦਾ ਬੁਰਾ ਨਾ ਚਾਹ। ਜੇ ਤੂੰ ਕਿਸੇ ਦਾ ਬੁਰਾ ਮੰਗੇਗਾ ਤੇਰਾ ਬੁਰਾ ਹੋ ਜਾਵੇਗਾ। ਵੀ ਜਿਹੜਾ ਕਿਸੇ ਦਾ ਚੰਗਾ ਸੋਚਦੇ ਆ ਉਹਨਾਂ ਦਾ ਆਪਣਾ ਹੀ ਚੰਗਾ ਹੋ ਜਾਂਦਾ। ਇਹ ਵਿਧੀ ਆ, ਇਹ ਵਿਧਾਨ ਆ। ਇਹ ਕਰ ਕਰੇ ਸੋ ਇਹ ਕਰ ਪਾਏ, ਇਹ ਘੜੀ ਮੁਹੱਤ ਨਾ ਲੱਗੇ। ਕਲਯੁਗ ਦੀ ਇਹ ਨਿਸ਼ਾਨੀ ਆ ਜੀ। ਤਾਂ ਇੱਥੇ ਮਹਾਂਪੁਰਖ ਨਾ ਇੱਕ ਸਾਖੀ ਸੁਣਾਇਆ ਕਰਦੇ ਸੀਗੇ, ਤਾਂ ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਬੜੀ ਪਿਆਰੀ ਆ। ਇੱਕ ਵਾਰ ਕੀ ਹੋਇਆ, ਰਾਜੇ ਭੋਜ ਦੀ ਸਭਾ ਵਿੱਚ ਕਿਸੇ ਨੇ ਬੰਦੇ ਨੇ ਪ੍ਰਸ਼ਨ ਕੀਤਾ ਵੀ ਉਹ ਕਿਹੜੀ ਐਸੀ ਦਲਦਲ ਆ ਜਿਹਦੇ ਵਿੱਚ ਫਸ ਕੇ ਬੰਦਾ ਨਿਕਲ ਨਹੀਂ ਸਕਦਾ। ਉਹ ਸਭਾ ਦੇ ਵਿੱਚ 1400 ਵਿਦਵਾਨ ਪੰਡਤ ਆਏ ਸੀ, ਦੇਖੋ 1400, ਪਰ ਕਿਸੇ ਕੋਲ ਵੀ ਤਸੱਲੀ ਬਖਸ਼ ਜਵਾਬ ਨਹੀਂ ਸੀ ਕੋਈ। ਹੁਣ ਰਾਜੇ ਨੇ ਸੋਚਿਆ ਵੀ ਬੜੀ ਬੇਇੱਜ਼ਤੀ ਵਾਲੀ ਗੱਲ ਆ ਵੀ ਮੇਰੇ ਕੋਲ ਇੰਨੇ ਵੱਡੇ ਵੱਡੇ ਵਿਦਵਾਨ ਹੋਣ ਵੀ ਇਹਨਾਂ ਚੋਂ ਇੱਕ ਵੀ ਬੰਦਾ ਆਦਮੀ ਦੀ ਤਸੱਲੀ ਨਹੀਂ ਕਰਵਾ ਸਕਿਆ। ਤਾਂ ਉਹਨੇ ਆਪਣੇ ਰਾਜ ਪੁਰੋਹਿਤ ਨੂੰ ਕਿਹਾ ਵੀ ਦੇਖ, ਇਹ ਤਾਂ ਆਪਣੇ ਵਾਸਤੇ ਮਾੜੀ ਗੱਲ ਆ, ਤੂੰ ਵੱਡਾ ਵਿਦਵਾਨ ਆ, ਜੇ ਤੂੰ ਇਹ ਪ੍ਰਸ਼ਨ ਦਾ ਉੱਤਰ 8 ਦਿਨਾਂ ਦੇ ਅੰਦਰ ਨਾ ਦਿੱਤਾ ਤੇ ਮੈਂ ਤੈਨੂੰ ਫਾਂਸੀ ਦੀ ਸਜ਼ਾ ਦੇਣੀ ਆ। ਪੁਰੋਹਿਤ ਬੜਾ ਡਰ ਗਿਆ, ਜਾਨ ਕਿਹਨੂੰ ਨਹੀਂ ਪਿਆਰੀ ਹੁੰਦੀ ਜੀ। ਸੋਚਾਂ ਸੋਚਦਿਆਂ 6 ਦਿਨ ਬੀਤ ਗਏ ਆ, ਸਮਝ ਨਹੀਂ ਆਈ। 7ਵੇਂ ਦਿਨ ਜੰਗਲ ਵੱਲ ਗਿਆ, ਇਕੱਲਾ ਹੀ ਤੁਰ ਪਿਆ। ਬੈਠਾ ਬੈਠਾ ਸਵਾਲ ਦਾ ਜਵਾਬ ਸੋਚੀ ਜਾਂਦਾ। ਉਧਰੋਂ ਇੱਕ ਬੁੱਢਾ ਅਯਾਲੀ, ਭੇਡਾਂ ਚਰਾਉਣ ਵਾਲਾ ਜਿਹੜਾ ਆਜੜੀ ਹੁੰਦਾ ਨਾ ਸਾਧ ਸੰਗਤ ਜੀ, ਉਹ ਲੰਘਿਆ। ਜਦੋਂ ਉਹਨੇ ਪੁਰੋਹਿਤ ਪਾਸੋਂ ਪੁੱਛਿਆ, ਭਾਈ ਉਦਾਸ ਕਾਹਤੋਂ ਹੋ ਤੁਸੀਂ, ਤੁਸੀਂ ਤਾਂ ਰਾਜੇ ਦੇ ਨੇੜੇ ਰਹਿੰਦੇ ਹੋ। ਉਹਨੇ ਸਾਰੀ ਗੱਲ ਦੱਸੀ। ਫਿਰ ਉਹ ਬਜ਼ੁਰਗ ਜਿਹੜਾ ਸੀ ਸਤਸੰਗ ਕਰਨ ਵਾਲਾ ਸੀ। ਦੇਖੋ ਭੇਡਾਂ ਬੱਕਰੀਆਂ ਚਾਰਨ ਵਾਲੇ ਹੁੰਦੇ ਤਾਂ ਸਿੱਧੇ ਸਾਦੇ ਭੋਲੇ ਭਾਲੇ ਆ, ਤੇ ਇਹ ਵੀ ਗੱਲ ਆ, ਰੱਬ ਮਿਲਦਾ ਹੀ ਭੋਲਿਆਂ ਨੂੰ ਆ, ਚਲਾਕ ਬੰਦੇ ਨੂੰ ਮਿਲਦਾ ਹੀ ਨਹੀਂ। ਫਿਰ ਉਹ ਕਹਿਣ ਲੱਗਾ ਵੀ ਕੋਈ ਗੱਲ ਨਹੀਂ, ਫਿਕਰ ਨਾ ਕਰ। ਅਵਸਥਾ ਉਹਦੀ ਉੱਚੀ ਸੀ, ਤੂੰ ਛੱਡ ਰਾਜੇ ਦੀ ਨੌਕਰੀ, ਮੇਰਾ ਮੁਰੀਦ ਬਣ ਜਾ, ਛੱਡ ਤੂੰ ਇਹਨਾਂ ਕੰਮਾਂ ਤੋਂ ਕੀ ਲੈਣਾ, ਮੇਰੇ ਕੋਲ ਪਾਰਸ ਆ, ਮੈਂ ਫਕੀਰ ਹਾਂ, ਮੈਨੂੰ ਤਾਂ ਉਹਦੀ ਲੋੜ ਨਹੀਂ, ਉਹ ਮੈਂ ਤੈਨੂੰ ਦੇ ਦਾਂਗਾ। ਫੇਰ ਭਾਵੇਂ ਤੇਰੀਆਂ 7 ਪੀੜ੍ਹੀਆਂ ਵਿਹਲੀਆਂ ਬਹਿ ਕੇ ਖਾਈ ਜਾਣ, ਕਿਸੇ ਨੂੰ ਨੌਕਰੀ ਦੀ ਲੋੜ ਨਹੀਂ ਰਹੇਗੀ। ਹੁਣ ਜਿਹੜਾ ਪੁਰੋਹਿਤ ਸੀਗਾ ਉਹ ਲਾਲਚ 'ਚ ਆ ਗਿਆ।
ਸੋਚਦਾ ਵੀ ਵਾਕਈ ਪਾਰਸ ਦੀ ਵੱਟੀ ਜੇ ਮੈਨੂੰ ਮਿਲ ਜੇ। ਪਾਰਸ ਕੀ ਹੁੰਦਾ? ਜਿਹੜੀ ਵੀ ਚੀਜ਼ ਆਪਾਂ ਲੋਹੇ ਦੀ ਪਾਰਸ ਨੂੰ ਛੁਹਾਉਂਦੇ ਹਾਂ, ਛੂੰਹਦੀ ਆ ਚੀਜ਼, ਨਾਲ ਲਾਉਂਦੇ ਆ, ਉਹ ਸੋਨਾ ਬਣ ਜਾਂਦੀ ਹੈ। ਕਹਿੰਦਾ ਮੈਨੂੰ ਕੀ ਲੋੜ ਪਈ ਹੈ ਨੌਕਰੀ ਦੀ, ਮੈਨੂੰ ਮਨਜ਼ੂਰ ਆ। ਕਹਿੰਦਾ ਮੈਨੂੰ ਆਪਦਾ ਮੁਰੀਦ ਬਣਾ ਲਓ, ਚੇਲਾ ਬਣਾ ਲਓ। ਉਹ ਆਜੜੀ ਕਹਿਣ ਲੱਗਾ, ਮੁਰੀਦ ਬਣਨ ਲਈ ਇੱਕ ਸ਼ਰਤ ਆ, ਐਵੇਂ ਨਹੀਂ ਬਣਿਆ ਜਾਣਾ। ਤੈਨੂੰ ਭੇਡ ਦਾ ਦੁੱਧ ਪੀਣਾ ਪਵੇਗਾ, ਉਹ ਵੀ ਮੇਰਾ ਜੂਠਾ। ਪਹਿਲਾਂ ਮੈਂ ਪੀਵਾਂਗਾ, ਫਿਰ ਸੀਤ ਪ੍ਰਸਾਦ ਦੇ ਤੌਰ 'ਤੇ ਤੈਨੂੰ ਦੇਵਾਂਗਾ। ਪ੍ਰੋਹਤ ਸੋਚੀਂ ਪੈ ਗਿਆ, ਕਹਿੰਦਾ ਇੱਕ ਤਾਂ ਬ੍ਰਾਹਮਣ ਨੂੰ ਭੇਡ ਦਾ ਦੁੱਧ ਪੀਣਾ ਮਨ੍ਹਾ, ਵੀ ਮੈਂ ਬ੍ਰਾਹਮਣ ਆ, ਵੀ ਦੂਜਾ ਇਹ ਮੁਸਲਮਾਨ ਆ, ਵੀ ਮੈਂ ਬ੍ਰਾਹਮਣ ਹੋ ਕੇ ਮੁਸਲਮਾਨ ਦਾ ਜੂਠਾ ਕਿਵੇਂ ਪੀ ਸਕਦਾ। ਇਆਲੀ ਕਹਿਣ ਲੱਗਾ, ਚੰਗਾ ਭਾਈ ਤੇਰੀ ਮਰਜ਼ੀ, ਤੇ ਗਾਂਹ ਨੂੰ ਤੁਰ ਪਿਆ। ਹੁਣ ਉਹ ਬ੍ਰਾਹਮਣ ਜਿਹੜਾ ਸੀ ਪ੍ਰੋਹਤ ਸੋਚਦਾ ਵੀ ਇਹ ਜੋ ਪਾਪ ਮੈਥੋਂ ਹੋਏਗਾ, ਭੇਡ ਦਾ ਦੁੱਧ ਮੁਸਲਮਾਨ ਦਾ ਜਿਹੜਾ ਜੂਠਾ ਵਾ ਪੀ ਕੇ, ਉਦੋਂ ਬਾਅਦ ਮੈਂ ਕੋਈ ਗੱਲ ਨਹੀਂ ਪਸ਼ਚਾਤਾਪ ਕਰ ਲੂੰਗਾ, ਪਰ ਪਾਰਸ ਦੀ ਵੱਟੀ ਤਾਂ ਮਿਲ ਜੂਗੀ ਨਾ, ਸਾਰੀ ਜ਼ਿੰਦਗੀ ਐਸ਼ ਕਰੂੰਗਾ, ਮੇਰੀਆਂ ਕੁੱਲਾਂ ਵੀ ਐਸ਼ ਕਰਨਗੀਆਂ। ਆਵਾਜ਼ ਮਾਰੀ ਆਜੜੀ ਨੂੰ ਪਿੱਛੋਂ, ਕਹਿਣ ਲੱਗਾ ਭਾਈ ਇੱਧਰ ਆ, ਮੈਨੂੰ ਮਨਜ਼ੂਰ ਆ। ਹੁਣ ਉਹ ਜਿਹੜਾ ਅਯਾਲੀ ਕਹਿਣ ਲੱਗਾ, ਸਮਾਂ ਨਿਕਲ ਗਿਆ, ਹੁਣ ਮੇਰਾ ਜੂਠਾ ਦੁੱਧ ਪਹਿਲਾਂ ਕੁੱਤਾ ਪੀਵੇਗਾ, ਫੇਰ ਕੁੱਤੇ ਦਾ ਜੂਠਾ ਤੈਨੂੰ ਪਿਲਾਵਾਂਗਾ। ਪ੍ਰੋਹਤ ਕਹਿਣ ਲੱਗਾ, ਕੁੱਤੇ ਦਾ ਜੂਠਾ ਤਾਂ ਮੈਂ ਕਿਸੇ ਹਾਲਤ 'ਚ ਨਹੀਂ ਪੀਣਾ। ਅਯਾਲੀ ਫਿਰ ਉੱਠ ਕੇ ਤੁਰ ਪਿਆ। ਫਿਰ ਪ੍ਰੋਹਤ ਸੋਚੀਂ ਪੈ ਗਿਆ, ਬਾਹਮਣ ਕਹਿੰਦਾ ਚੱਲ ਕੋਈ ਗੱਲ ਨਹੀਂ, ਵੀ ਦੇਖ ਦੁਕਾਨਾਂ ਤੋਂ ਜਦੋਂ ਲਈਦਾ ਕੀ ਪਤਾ ਉੱਥੇ ਵੀ ਕਈ ਵਾਰੀ ਕੁੱਤਾ ਬਿੱਲਾ ਜਿਹੜਾ ਹੈ ਮੂੰਹ ਮਾਰ ਹੀ ਜਾਂਦੇ ਆ, ਕੀ ਫਰਕ ਪੈਂਦਾ। ਵੀ ਇਸ ਵਾਰੀ ਤਾਂ ਆਪਾਂ ਵੀ ਚਲੋ ਸਮਝ ਲਵਾਂਗੇ ਵੀ ਜਿਹੜਾ ਇਨਸਾਨ ਆ ਉਹਦਾ ਜੂਠਾ ਹੀ ਪੀ ਰਹੇ ਹਾਂ, ਫਿਰ ਸਾਰੀ ਉਮਰ ਦੀ ਮੌਜ ਆ, ਇੱਕ ਵਾਰੀ ਤਾਂ ਪੀਣਾ ਇਹ। ਤੇ ਵੇਖ ਲਓ ਸੰਗਤ ਜੀ, ਲਾਲਚ ਬੰਦੇ ਨੂੰ ਕਿੱਥੇ ਕਿੱਥੇ ਲੈ ਜਾਂਦਾ। ਇਹ ਨਾ ਵਿਚਾਰਾ ਫਿਰ ਅਯਾਲੀ ਦੇ ਆਜੜੀ ਦੇ ਮਗਰ ਮਗਰ ਜਾ ਕੇ ਕਹਿੰਦਾ ਮੈਨੂੰ ਮਨਜ਼ੂਰ ਆ। ਅਯਾਲੀ ਕਹਿੰਦਾ ਹੁਣ ਸਮਾਂ ਨਿਕਲ ਗਿਆ, ਹੁਣ ਮੈਂ ਭੇਡ ਦਾ ਦੁੱਧ ਆਪ ਪੀਊਂਗਾ, ਫਿਰ ਕੁੱਤਾ ਪੀਊਗਾ, ਫਿਰ ਮੁਰਦੇ ਦੀ ਖੋਪੜੀ 'ਚ ਪਾ ਕੇ ਭੇਡ ਦੀਆਂ ਵਿੱਚ ਮੀਂਗਣਾ ਪਾ ਕੇ ਤੈਨੂੰ ਦੇਊਂਗਾ, ਫਿਰ ਤੈਨੂੰ ਪੀਣਾ ਪਊਗਾ, ਫਿਰ ਤੂੰ ਮੇਰਾ ਚੇਲਾ ਬਣੇਗਾ, ਫਿਰ ਤੈਨੂੰ ਪਾਰਸ ਦੀ ਵੱਟੀ ਮਿਲੂਗੀ। ਹੁਣ ਫਿਰ ਪ੍ਰੋਹਤ ਸੋਚੀਂ ਪੈ ਗਿਆ, ਕਹਿੰਦਾ ਜੇ ਹੁਣ ਨਾ ਕੀਤੀ ਇਹਨੇ ਔਖੀ ਸ਼ਰਤ ਰੱਖ ਦੇਣੀ ਹੈ, ਇੱਕ ਵਾਰ ਤਾਂ ਪੀਣਾ ਹੀ ਪੈਣਾ, ਵੀ ਮੇਰੀਆਂ 7 ਪੀੜ੍ਹੀਆਂ ਸੁਖੀ ਵਸਣਗੀਆਂ। ਮੰਨ ਗਿਆ ਵੀ ਬਜ਼ੁਰਗ ਕੀ ਕੀ ਨਹੀਂ ਕਰਦੇ ਆਪਦੇ ਬੱਚਿਆਂ ਦੀ ਖਾਤਰ। ਕਹਿਣ ਲੱਗਾ ਚਲੋ ਮੈਨੂੰ ਮਨਜ਼ੂਰ ਆ। ਆਜੜੀ ਨੇ ਜਦੋਂ ਭੇਡ ਦਾ ਦੁੱਧ ਚੋ ਕੇ ਆਪ ਪੀਤਾ, ਫਿਰ ਕੁੱਤਾ ਲੱਭਿਆ ਉਹਨੂੰ ਪਿਆਇਆ, ਬਾਕੀ ਜਿਹੜੀ ਜੂਠ ਸੀ ਤੇ ਉਹ ਖੋਪੜੀ 'ਚ ਪਾ ਕੇ ਨਾ, ਮੀਂਗਣਾ ਪਾ ਕੇ ਉਹ ਪ੍ਰੋਹਤ ਬ੍ਰਾਹਮਣ ਦੇ ਅੱਗੇ ਰੱਖੀ ਆ। ਜਦੋਂ ਪੀਣ ਲੱਗਾ, ਇਆਲੀ ਨੇ ਹੱਥ ਫੜ ਲਿਆ, ਕਹਿਣ ਲੱਗਾ, ਪ੍ਰੋਹਤ ਜੀ, ਇਹ ਜਿਹੜੀ ਜੋ ਮੈਂ ਸਾਰਾ ਕੁਝ ਕੀਤਾ ਨਾ, ਤੁਹਾਡੇ ਸਵਾਲ ਦਾ ਜਵਾਬ ਦਿੱਤਾ। ਤੁਸੀਂ ਪੁੱਛਿਆ ਸੀ ਨਾ ਵੀ ਰਾਜਾ ਕਹਿੰਦਾ ਸਭ ਤੋਂ ਵੱਡੀ ਦਲਦਲ ਕਿਹੜੀ ਆ? ਸਭ ਤੋਂ ਵੱਡੀ ਦਲਦਲ ਲੋਭ ਆ, ਲਾਲਚ ਆ, ਜਿਹਦੇ ਵਿੱਚ ਫਸ ਕੇ ਬੰਦਾ ਹੈ ਜਿਹੜਾ ਮੂਰਖ ਬਣ ਜਾਂਦਾ, ਪਸ਼ੂ ਬਣ ਜਾਂਦਾ, ਢੋਰ ਬਣ ਜਾਂਦਾ, ਗਵਾਰ ਬਣ ਜਾਂਦਾ, ਜਿਹਦੇ 'ਚ ਫਸ ਕੇ ਵਿਚਾਰ ਵੀ ਨਹੀਂ ਰਹਿੰਦੀ ਆਪਦੀ, ਵੱਸ ਨਹੀਂ ਰਹਿੰਦਾ ਬੰਦੇ ਦਾ ਆਪਦੇ 'ਤੇ। ਇਸ ਕਰਕੇ ਨਾ ਤੇ ਬਹੁਤ ਲੋਕ ਆ ਜਿਹੜੇ ਅੱਜ ਲੋਭ ਦੇ ਵਿੱਚ ਫਸੇ ਹੋਏ ਆ। ਗੁੱਸਾ ਨਾ ਕਰਨਾ ਗੁਰਮੁਖ ਪਿਆਰਿਓ, ਰਿਸ਼ਤੇਦਾਰ ਇੱਕ ਪਾਸੇ ਰਹਿ ਗਏ, ਮਾਂ ਇੱਕ ਪਾਸੇ ਰਹਿ ਗਈ, ਪਿਓ ਇੱਕ ਪਾਸੇ ਰਹਿ ਗਿਆ। ਲੋਭ ਦੇ ਵਿੱਚ ਬੰਦਾ ਕਈ ਵਾਰੀ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਛੱਡਦਾ। ਤਾਂ ਇਹ ਜੁਗਤੀ ਆ, ਯਾਦ ਰੱਖਿਓ, ਅਰਦਾਸ ਵਿੱਚ ਮੰਗ ਜਾਇਜ਼ ਹੋਵੇ, ਲੋਭ ਨਾ ਹੋਵੇ। ਮਹਾਂਪੁਰਖਾਂ ਦੇ ਬਚਨ ਆ ਬਾਬਾ ਨੰਦ ਸਿੰਘ ਜੀ ਦੇ। ਜੇ ਅਰਦਾਸ ਵਿੱਚ ਲਾਲਚ ਹੋਵੇ ਨਾ, ਬੰਦਾ ਸੰਸਾਰ ਤੋਂ ਉੱਚਾ ਨਹੀਂ ਉੱਠ ਸਕਦਾ ਤੇ ਨਾ ਹੀ ਉਹਦਾ ਧਿਆਨ ਟਿਕ ਸਕਦਾ, ਕਿਉਂਕਿ ਮਾਇਆ ਮੋਹ ਬਹੁ ਚਿਤਵਦੇ ਬਹੁ ਆਸਾ ਲੋਭ ਵਿਕਾਰ, ਮਨਮੁਖ ਅਸਤਰ ਨਾ ਥੀਐ ਮਰ ਬਿਨਸ ਜਾਏ ਖਿਨਵਾਰ। ਤਾਂ ਗੁਰਮੁਖੋ, ਤਾਂ ਇੱਥੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਵਿਧੀ ਇਹ ਆ, ਇੱਕ ਨਿਮਰਤਾ ਹੋਵੇ ਬੋਲਾਂ ਵਿੱਚ ਤੇ ਆਪਾ ਗਵਾ ਕੇ ਅਰਦਾਸ ਹੁੰਦੀ ਆ। ਜੇ ਕਹਿ ਦਈਏ ਮੈਂ ਕਰ ਰਿਹਾ, ਫਿਰ ਉਹ ਅਰਦਾਸ ਨਹੀਂ, ਉਹ ਰੱਬ ਤੱਕ ਨਹੀਂ ਪਹੁੰਚਣੀ, ਇੱਥੇ ਹੀ ਰਹਿ ਜਾਣੀ ਆ ਜੀ। ਤੇ ਬਾਕੀ ਜਿਹੜੀ ਅਗਲੀ ਗੱਲ ਆ, ਅਖੀਰਲੀ ਗੱਲ ਆ, ਅਗਲੀ ਜੁਗਤੀ ਆ, ਜਦੋਂ ਵੀ ਗੁਰੂ ਦਾ ਸਿੱਖ ਅਰਦਾਸ ਕਰੇ, ਜਦੋਂ ਵੀ ਕਰੇ, ਨਿਆਸਰਾ ਹੋ ਕੇ ਕਰੇ, ਕਹੇ ਵਾਹਿਗੁਰੂ ਮੈਨੂੰ ਤਾਂ ਤੇਰਾ ਹੀ ਆਸਰਾ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਮੈਨੂੰ ਤਾਂ ਜੀ ਪੈਸੇ ਦਾ ਆਸਰਾ, ਮੈਨੂੰ ਤਾਂ ਜੀ ਚੀਜ਼ਾਂ ਦਾ ਆਸਰਾ। ਨਾ ਜੀ ਨਾ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਇਵੇਂ ਨਾ ਅਰਦਾਸ ਕਰਨੀ ਆ ਗੁਰੂ ਅੱਗੇ, ਜਿਵੇਂ ਆਪਾਂ ਪਾਤਸ਼ਾਹ ਜੀ ਨਾਲ ਗੱਲਾਂ ਕਰ ਰਹੇ ਹਾਂ। ਗੁਰਮੁਖੋ, ਕਈ ਵਾਰੀ ਆਪਾਂ ਵੇਖਦੇ ਹਾਂ ਰੁਝੇਵਿਆਂ ਦੇ ਵਿੱਚ ਆਪਾਂ ਅਰਦਾਸ ਹੀ ਸਹੀ ਤਰੀਕੇ ਨਾਲ ਨਹੀਂ ਕਰਦੇ, ਰੁਝੇਵਿਆਂ ਵਿੱਚ ਆਪਾਂ ਪਾਠ ਕਰਨਾ ਹੀ ਭੁੱਲ ਜਾਂਦੇ ਹਾਂ ਤੇ ਕਈ ਵਾਰੀ ਸਾਨੂੰ ਬੰਧਨ ਪੈ ਜਾਂਦੇ ਆ ਤੇ ਬੰਧਨ ਗੁਰੂ ਤੱਕ ਸਾਨੂੰ ਪਹੁੰਚਣ ਹੀ ਨਹੀਂ ਦਿੰਦੇ। ਤਾਂ ਜਦੋਂ ਵੀ ਆਪਾਂ ਅਰਦਾਸ ਕਰਨੀ ਆ, ਸਿੱਖ ਨੇ ਗੁਰੂ ਅੱਗੇ ਨਿਆਸਰਾ ਹੋ ਕੇ ਕਰਨੀ ਆ ਤੇ ਨਿਆਸਰਿਆਂ ਦੇ ਆਸਰੇ ਸਤਿਗੁਰੂ ਜੀ ਆ। ਜਦੋਂ ਆਪਾਂ ਕਹਿ ਦਿੰਦੇ ਹਾਂ ਮਹਾਰਾਜ ਮੈਂ ਤਾਂ ਤੇਰੇ ਚਰਨਾਂ 'ਤੇ ਢਹਿ ਪਿਆ, ਸਾਰੇ ਦੁਆਰੇ ਛੱਡ ਕੇ ਤੇਰੇ ਦੁਆਰੇ ਆ ਗਿਆ, ਉਦੋਂ ਗੁਰੂ ਕਿਰਪਾ ਵੀ ਕਰਦਾ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਵਿੰਦ ਦਾਸ ਤੁਹਾਰ। ਤਾਂ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਭਾਈ ਜਦੋਂ ਵੀ ਅਰਦਾਸ ਕਰਨੀ ਆ, ਇੱਕ ਤਾਂ ਤੁਹਾਡੀ ਅਰਦਾਸ ਵਿੱਚ ਕਿਸੇ ਦਾ ਬੁਰਾ ਨਾ ਹੋਵੇ, ਫਿਰ ਸਤਿਗੁਰੂ ਜੀ ਆਪ ਕਿਰਪਾ ਕਰਦੇ ਆ।
ਜਦੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਉਦੋਂ ਚਾਹੇ ਕੋਈ ਵੈਰੀ ਹੋਵੇ, ਦੋਖੀ ਹੋਵੇ, ਉਹਦੇ ਲਈ ਵੀ ਬੁਰਾ ਨਾ ਮੰਗੀਏ, ਬਲਕਿ ਇਹ ਕਹੀਏ ਉਹਨੂੰ ਮਹਾਰਾਜ ਸਮੱਤ ਦਿਓ, ਕਿਉਂਕਿ ਸਮੱਤ ਜਦੋਂ ਉਹਨੂੰ ਮਿਲ ਜਾਵੇਗੀ ਗੁਰੂ ਕੋਲੋਂ, ਬੁੱਧੀ ਅਕਲ ਜਦੋਂ ਉਹਦੀ ਸਹੀ ਹੋ ਜਾਵੇਗੀ, ਤਾਂ ਉਦੋਂ ਸਭ ਕੁਝ ਠੀਕ ਹੋ ਜਾਵੇਗਾ। ਤਾਂ ਗੁਰਮੁਖ ਪਿਆਰਿਓ, ਤਾਂ ਇਹ ਕੁਝ ਜੁਗਤੀਆਂ ਸੀ ਜਿਹੜੀਆਂ ਆਪਾਂ ਅਰਦਾਸ ਕਰਨ ਸਮੇਂ ਵਰਤਣੀਆਂ ਨੇ ਤੇ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ। ਗੁਰੂ ਸਾਹਿਬ ਕਿਰਪਾ ਹੀ ਕਰਨ ਭਾਈ। ਤਾਂ ਅਰਦਾਸ ਸਦਾ ਨਿਮਰਤਾ ਨਾਲ ਕਰਨੀ ਹੈ ਜੀ। ਅਰਦਾਸ ਕਰਨ ਸਮੇਂ ਨਿਮਰਤਾ ਵਾਲੇ ਸ਼ਬਦ ਵਰਤਣੇ ਆ, ਨਿਆਸਰੇ ਹੋ ਕੇ ਅਰਦਾਸ ਕਰਨੀ ਆ ਤੇ ਅਰਦਾਸ ਵਿੱਚ ਜਾਇਜ਼ ਮੰਗ ਹੋਣੀ ਚਾਹੀਦੀ ਆ, ਨਜਾਇਜ਼ ਨਹੀਂ। ਅਗਲੀ ਜਿਹੜੀ ਆਪਾਂ ਵਿਚਾਰ ਕੀਤੀ ਆ, ਅਰਦਾਸ ਵਿੱਚ ਕਦੇ ਵੀ ਕਿਸੇ ਦਾ ਬੁਰਾ ਨਾ ਹੋਵੇ। ਅਰਦਾਸ ਵਿੱਚ ਸਿਮਰਨ ਦੀ ਦਾਤ ਰੱਬ ਤੋਂ ਮੰਗਣੀ ਆ ਤੇ ਚੰਗੀ ਸੰਗਤ ਮੰਗਣੀ ਆ। ਗੁਰਮੁਖੋ, ਚੰਗੀ ਸੰਗਤ ਹੋ ਜਾਵੇਗੀ, ਸਭ ਕੁਝ ਚੰਗਾ ਹੀ ਹੋਵੇਗਾ। ਤਾਂ ਆਓ ਕਰੀਏ ਆਪਾਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਤੇ ਫਤਿਹ ਬੁਲਾਉਣੀ ਕਰੀਏ ਜੀ। ਗੁਰੂ ਸਾਹਿਬ ਕਿਰਪਾ ਕਰਨ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ, ਸਿੱਖੀ ਦੀ ਦਾਤ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ ਜੀ। ਆਓ ਜੀ ਕਰੀਏ ਅਰਦਾਸ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।